ਕੇਂਦਰ ਸਰਕਾਰ ਦਾ ਵੱਡਾ ਫੈਸਲਾ, ਅੱਜ ਤੋਂ 50 ਰੁਪਏ ਕਿਲੋ ਮਿਲਣਗੇ ਟਮਾਟਰ। ਜਾਣੋ ਕਿੱਥੇ-ਕਿੱਥੇ ਕੀ ਕੀ ਰੱਖੇ ਗਏ ਨੇ ਭਾਅ। ਦਿੱਲੀ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਅਤੇ ਮੁੰਬਈ ਦੇ ਪਰਚੂਨ ਬਾਜ਼ਾਰਾਂ ਦੇ ਵਿੱਚ ਸਰਕਾਰ ਸਸਤੇ ਭਾਅ ਤੇ ਟਮਾਟਰ ਵੇਚੇਗੀ। ਸ਼ੁੱਕਰਵਾਰ ਤੋਂ ਟਮਾਟਰ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਣਗੇ। ਹੁਣ ਤੁਹਾਨੂੰ ਦੱਸ ਦਈਏ, ਤੁਸੀਂ ਸੋਚੋਗੇ ਕਿ 50 ਰੁਪਏ ਕਿਲੋ ਕੋਈ ਸਸਤੇ ਤਾਂ ਹੈ ਨਹੀਂ, ਰੇਟ ਤਾਂ ਇਹਨਾਂ ਦਾ ਵੀ ਬਹੁਤ ਜ਼ਿਆਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਟਮਾਟਰ ਲਗਾ ਲਓ, ਪਿਆਜ਼ ਲਗਾ ਲਓ ਜਾਂ ਫਿਰ ਮਿਰਚਾਂ ਲਗਾ ਲਓ ਜਾਂ ਫਿਰ ਕੋਈ ਵੀ ਸਬਜ਼ੀ ਲਗਾ ਲਓ, ਇਹਨਾਂ ਚੀਜ਼ਾਂ ਦੀ ਸਾਡੇ ਘਰ ਦੇ ਵਿੱਚ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਖਾਣ ਵਾਲੀਆਂ ਵਸਤੂਆਂ ਨੇ, ਅਸੀਂ ਸਬਜ਼ੀਆਂ ਭਾਜੀਆਂ ਦੇ ਵਿੱਚ ਇਹਨਾਂ ਦਾ ਇਸਤੇਮਾਲ ਕਰਦੇ ਹਾਂ। ਪਰ ਜੇਕਰ ਇਹਨਾਂ ਦੇ ਭਾਅ ਵੱਧ ਜਾਣ ਤਾਂ ਤੁਸੀਂ ਕੀ ਕਰੋਗੇ? ਜੀ ਬਿਲਕੁਲ, ਹੁਣ ਇਹਨਾਂ ਦੇ ਭਾਅ ਵਧਾਉਣ ਦੀ ਗੱਲ ਕੀਤੀ ਗਈ ਆ, ਪਰ ਉਹ ਭਾਅ ਕਿੱਥੇ-ਕਿੱਥੇ ਵਧਣਗੇ ਤੇ ਕੀ-ਕੀ ਰੇਟ ਰੱਖੇ ਜਾ ਸਕਦੇ ਨੇ ਜਾਂ ਰੱਖੇ ਗਏ ਨੇ, ਤਾਂ ਆਓ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਦਿੱਲੀ ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਅਤੇ ਮੁੰਬਈ ਦੇ ਪਰਚੂਨ ਬਾਜ਼ਾਰਾਂ ਦੇ ਵਿੱਚ ਸ਼ੁੱਕਰਵਾਰ ਯਾਨੀ ਕਿ ਅੱਜ ਤੋਂ ਟਮਾਟਰ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਣਗੇ। ਫਿਲਹਾਲ ਇਹ 80 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਸੀ। ਦੱਸਦੇ ਕਿ ਕੇਂਦਰੀ ਖੁਰਾਕ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਜੋਸ਼ੀ ਨੇ ਰਾਸ਼ਟਰੀ ਰਾਜਧਾਨੀ ਖੇਤਰ ਦਿੱਲੀ ਦੇ ਵਿੱਚ 60 ਰੁਪਏ ਪ੍ਰਤੀ ਕਿਲੋ ਦੀ ਰਿਆਇਤੀ ਦਰ ਉੱਤੇ ਟਮਾਟਰਾਂ ਦੀ ਵਿਕਰੀ ਸ਼ੁਰੂ ਕੀਤੀ ਸੀ। ਬਾਅਦ ਵਿੱਚ ਇਸ ਦੀ ਵਿਕਰੀ ਮੁੰਬਈ ਦੇ ਵਿੱਚ ਸ਼ੁਰੂ ਕੀਤੀ ਗਈ। ਖਪਤਕਾਰ ਮੰਤਰੀ ਨੇ ਕਿਹਾ ਕਿ ਸਾਡੇ ਦਖਲ ਤੋਂ ਬਾਅਦ ਟਮਾਟਰ ਦੀਆਂ ਕੀਮਤਾਂ ਹੇਠਾਂ ਆਈਆਂ ਨੇ। ਖਪਤਕਾਰ ਮਾਮਲਿਆਂ ਦੀ ਸਕੱਤਰ ਨਿਧੀ ਖਰੇ ਨੇ ਕਿਹਾ ਕਿ ਅਸੀਂ 2 ਅਗਸਤ ਤੋਂ ਦਿੱਲੀ ਅਤੇ ਮੁੰਬਈ ਦੇ ਵਿੱਚ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਟਮਾਟਰਾਂ ਦੀ ਵਿਕਰੀ ਸ਼ੁਰੂ ਕਰਾਂਗੇ ਅਤੇ National Cooperative Consumer Federation of India Limited mobile ਵੈਨਾਂ ਰਾਹੀਂ ਟਮਾਟਰ ਵੇਚ ਰਹੀ ਹੈ। ਦੱਸ ਦਈਏ ਕਿ ਇੱਥੇ ਟਮਾਟਰਾਂ ਦੇ ਵਿੱਚ ਹੁਣ ਜਿਹੜਾ ਆ ਉਹਨਾਂ ਦੇ ਰੇਟਾਂ ਦੇ ਵਿੱਚ ਕਮੀ ਕੀਤੀ ਗਈ ਆ। ਦੱਸਿਆ ਜਾ ਰਿਹਾ ਕਿ ਪਹਿਲਾਂ 80 ਰੁਪਏ ਦੇ ਟਮਾਟਰ ਵਿਕਦੇ ਸੀ ਤੇ ਹੁਣ 50 ਰੁਪਏ ਇਸ ਦੇ ਰੇਟ ਰੱਖੇ ਗਏ ਨੇ। ਖਪਤਕਾਰ ਮਾਮਲਿਆਂ ਦੇ ਵਿਭਾਗ ਦੇ ਅੰਕੜਿਆਂ ਅਨੁਸਾਰ 31 ਜੁਲਾਈ ਨੂੰ ਟਮਾਟਰ ਦੀ ਅਖਿਲ ਭਾਰਤੀ ਔਸਤ ਕੀਮਤ 61.74 ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਬੁੱਧਵਾਰ ਨੂੰ ਦਿੱਲੀ 'ਚ ਔਸਤਨ ਕੀਮਤ 70 ਰੁਪਏ ਪ੍ਰਤੀ ਕਿਲੋਗ੍ਰਾਮ ਸੀ, ਜਦੋਂ ਕਿ ਕਈ ਥਾਵਾਂ ਤੇ ਪਰਚੂਨ ਬਾਜ਼ਾਰ 'ਚ ਟਮਾਟਰ 80 ਰੁਪਏ ਜਾਂ ਇਸ ਤੋਂ ਵੱਧ ਵਿਕ ਰਹੇ ਸਨ। ਜੇਕਰ ਪਿਛਲੇ ਮਹੀਨੇ 'ਚ ਟਮਾਟਰ ਦੀ ਕੀਮਤ ਦੀ ਗੱਲ ਕਰੀਏ ਤਾਂ 100 ਰੁਪਏ ਪ੍ਰਤੀ ਕਿਲੋ ਦੇ ਆਸ-ਪਾਸ ਇਸ ਦੀ ਕੀਮਤ ਪਹੁੰਚ ਗਈ ਸੀ। ਇਸ ਦਾ ਕਾਰਨ ਇਹ ਵੀ ਹੈ ਕਿ ਕਈ ਉਤਪਾਦਕ ਰਾਜਾਂ ਦੇ ਵਿੱਚ ਗਰਮੀ ਅਤੇ ਅਨਿਯਮਿਤ ਬਾਰਿਸ਼ ਕਾਰਨ ਸਪਲਾਈ ਪ੍ਰਭਾਵਿਤ ਹੋਈ ਸੀ। ਉਹਨਾਂ ਨੇ ਕਿਹਾ ਕਿ ਮੰਤਰੀ ਮਦਰ ਡੈਰੀ ਨੂੰ ਦਿੱਲੀ ਅਤੇ ਆਸ-ਪਾਸ ਦੇ ਇਲਾਕਿਆਂ 'ਚ ਸਫਲ ਸਟੋਰਾਂ ਰਾਹੀਂ ਟਮਾਟਰ ਵੇਚਣ ਲਈ ਸ਼ਾਮਿਲ ਕਰਨ ਤੇ ਵਿਚਾਰ ਕਰੇਗਾ।
ਇਸ ਮਾਮਲੇ ਦੇ ਵਿੱਚ ਮੰਤਰਾਲੇ ਨੇ ਕੀਮਤ ਸਥਿਰਤਾ ਫੰਡ ਦੀ ਵਰਤੋਂ ਨਹੀਂ ਕੀਤੀ ਅਤੇ ਟਮਾਟਰ ਸਿੱਧੇ ਮੰਡੀਆਂ ਦੇ ਵਿੱਚ ਖਰੀਦੇ ਗਏ ਨੇ। ਫੈਡਰੇਸ਼ਨ ਥੋਕ ਬਾਜ਼ਾਰ ਦੇ ਵਿੱਚੋਂ ਟਮਾਟਰ ਖਰੀਦ ਕੇ ਵਾਜਬ ਪਰਚੂਨ ਭਾਅ ਉੱਤੇ ਵੇਚ ਰਹੀ ਹੈ। ਇਸ ਕਦਮ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਪਰਚੂਨ ਪੱਧਰ ਉੱਤੇ ਮੁਨਾਫਾ ਮਾਰਜਨ ਵਾਜਬ ਬਣੇ ਰਹਿਣ ਅਤੇ ਵਿਚੋਲਿਆਂ ਦੇ ਮੁਨਾਫੇ ਨੂੰ ਰੋਕਣਾ ਤੇ ਖਪਤਕਾਰਾਂ ਦੇ ਹਿੱਤਾਂ ਦੀ ਰੱਖਿਆ ਕਰਨਾ ਹੈ। ਜਾਣੀ ਕਿ ਟਮਾਟਰਾਂ ਦੀ ਕੀਮਤ ਜਿਹੜੀ ਹੈ ਘੱਟ ਕੀਤੀ ਗਈ ਆ। ਦੱਸਿਆ ਜਾ ਰਿਹਾ ਕਿ ਪਹਿਲਾਂ ਟਮਾਟਰਾਂ ਦੀ ਕੀਮਤ 80 ਰੁਪਏ ਸੀ, ਜਾਣੀ ਕਿ ਜਿਹੜੇ ਟਮਾਟਰ ਸੀ ਉਹ 80 ਰੁਪਏ ਪ੍ਰਤੀ ਕਿਲੋ ਵਿਕ ਰਹੇ ਸਨ, ਪਰ ਹੁਣ ਇਹਨਾਂ ਦੀ ਕੀਮਤ ਘਟਾ ਕੇ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਕਰ ਦਿੱਤੀ ਗਈ ਹੈ। ਤੁਹਾਨੂੰ ਇਹ ਫੈਸਲਾ ਕਿਵੇਂ ਦਾ ਲੱਗਿਆ, ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। Bureau report, Hamdard TV.